ਅੱਜ ਤਕਰੀਬਨ 4 ਵਜੇ ਸਾਨੂੰ ਇੱਕ ਸੂਚਨਾ ਮੌਸੂਲ ਹੋਈ ਸੀ, ਜਿਹਦੇ 'ਚ ਇਹ ਪਤਾ ਲੱਗਿਆ ਸੀ ਇੱਕ ਸਟੂਡੈਂਟ ਵਿਦੇਸ਼ੀ ਜਿਹੜਾ ਜ਼ਿੰਬਾਬਵੇ ਦਾ ਸਟੂਡੈਂਟ ਹੈਗਾ, ਇਹ ਇੱਥੇ ਗੁਰੂ ਕਾਸ਼ੀ ਕਾਲਜ ਪੜ੍ਹਦਾ ਬੀਐਸਸੀ 'ਚ, ਤੇ ਉਹਦੀ ਜਿਹੜੀ ਹੈਗੀ ਹੈ ਕੁਝ ਅਨਨੋਨ ਬੰਦਿਆਂ ਨੇ ਮਾਰ ਕੁਟਾਈ ਕੀਤੀ ਹੈ, ਜਿਹਦੇ ਕਰਕੇ ਉਹ ਬੇਹੋਸ਼ ਪਿਆ। ਤੇ ਇਹਦੇ ਤੇ ਕਾਰਵਾਈ ਲਈ ਜਿਹੜਾ ਹੈਗਾ ਆਪਣਾ ਸਾਨੂੰ ਉੱਥੇ ਸੂਚਨਾ ਆਈ ਸੀਗੀ ਉੱਥੋਂ, ਤੇ ਜਿਹਦੇ ਤੇ ਅਸੀਂ ਮੌਕੇ ਤੇ ਜਾ ਕੇ, ਜਿਹਦੇ 'ਚ ਮੁੱਖ ਅਫਸਰ ਥਾਣਾ Talwandi Sabo ਅਤੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਉਹਨੂੰ ਫੌਰੀ ਟ੍ਰੀਟਮੈਂਟ ਦੇ ਲਈ ਐਂਬੂਲੈਂਸ ਪਾ ਕੇ ਹਸਪੀਟਲ ਭੇਜਿਆ, ਜਿੱਥੋਂ ਉਹਨੂੰ ਏਮਸ ਹਸਪੀਟਲ ਰੈਫਰ ਕਰਤਾ। ਇਹਦੇ ਸੰਬੰਧ 'ਚ ਕਾਰਵਾਈ ਕਰਦੇ ਹੋਏ ਅਸੀਂ ਇੱਕ ਸ਼ੱਕੀ ਵਿਅਕਤੀ ਨੂੰ ਜਿਹੜਾ ਰਾਉਂਡ ਅਪ ਕੀਤਾ ਹੈ ਤੇ ਉਹਦੇ ਤੋਂ ਜਿਹੜੀ ਹੈਗੀ ਅਗਲੀ ਪੁੱਛਗਿੱਛ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹਦੇ 'ਚ ਪਹਿਲਾਂ ਦੇਖੋ ਇਹ ਪਤਾ ਲੱਗਿਆ ਥੋੜਾ ਜਿਹਾ ਵੀ ਪਹਿਲੀ ਨਜ਼ਰੇ ਪੜਤਾਲ ਕਰਨ ਤੇ ਵੀ ਕੱਲ ਇਹਦੀ ਕਿਸੇ ਸਿਕਿਉਰਿਟੀ ਵਾਲਿਆਂ ਨਾਲ, Guru Kashi University ਦੀ ਸਿਕਿਉਰਿਟੀ ਹੈ ਜਿਹੜੀ, ਉਹਨਾਂ ਨਾਲ ਕੋਈ ਕਿਹਾ ਸੁਣੀ ਹੋਈ ਸੀਗੀ, ਤੇ ਹੋ ਸਕਦਾ ਹੈ ਕੋਈ ਉਹਦੇ ਚੋਂ ਕੋਈ ਉਸੇ ਬਹਿਸ ਦਾ ਇਹ ਨਤੀਜਾ ਹੋਵੇ, ਤੇ ਬਾਕੀ ਅੱਗੇ ਫਰਦਰ ਪੜਤਾਲ ਜਿਹੜੀ ਹੈ ਜਾਰੀ ਹੈ।